ਉਦਯੋਗਿਕ ਸ਼ਹਿਰ ਲੁਧਿਆਣਾ ਦੇ ਵਿੱਚ ਕਈ ਉਦਯੋਗਪਤੀ ਸਾਈਕਲ ਪਾਰਟਸ ਦਾ ਕੰਮ ਕਰਦੇ ਹਨ, ਜਿਸ ਦੇ ਤਹਿਤ Ludhiana United Cycle Parts and Manufacturing Association ਦੀਆਂ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਸਨਅਤਕਾਰ ਹਿੱਸਾ ਲੈ ਰਹੇ ਹਨ ਅਤੇ ਇਸੇ ਚੋਣਾਂ ਦੇ ਤਹਿਤ ਇੱਕ ਪ੍ਰੈਸ ਵਾਰਤਾ ਕੀਤੀ ਗਈ ਅਤੇ ਇਸ ਪ੍ਰੈਸ ਵਾਰਤਾ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਦੇ ਅਹੁਦੇਦਾਰ ਲਈ ਉਮੀਦਵਾਰ ਹਰਸਿਮਰਨਜੀਤ ਸਿੰਘ ਲੱਕੀ ਨੇ ਕਿਹਾ ਕਿ ਜੇਕਰ ਉਹਨਾਂ ਦੀ ਟੀਮ ਇਹ ਚੋਣ ਜਿੱਤਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਦੀ ਇੰਡਸਟਰੀ ਦੇ ਲਈ ਹੋਰ ਵੀ ਵੱਡੇ ਉਪਰਾਲੇ ਕੀਤੇ ਜਾਣਗੇ।
ਮੈਂ ਸਭ ਦਾ ਨਾਮ ਇੰਟਰੋਡਕਸ਼ਨ ਦੇ ਦੇਣਾ।
ਜੀ ਸਰ।
ਮੈਂ ਸੈਲਫ ਹਰਸਿਮਰਜੀਤ ਸਿੰਘ ਲੱਕੀ, ਪ੍ਰੈਜ਼ੀਡੈਂਟ ਦੀ ਪੋਸਟ ਤੇ, ਸਰ ਅਵਤਾਰ ਸਿੰਘ ਜੀ ਭੋਗਲ, ਸਰ ਅਵਤਾਰ ਸਿੰਘ ਜੀ ਭੋਗਲ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਤੇ, ਸਤਨਾਮ ਸਿੰਘ ਜੀ ਮੱਕੜ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਤੇ, ਰਾਜੀਵ ਜੈਨ ਜੀ
ਭਾਜੀ, ਇੱਕ ਮਿੰਟ, ਹਾਂਜੀ। ਜੀ
ਜਨਰਲ ਸੈਕਟਰੀ ਦੀ ਪੋਸਟ ਤੇ, ਸਰ ਰਜਿੰਦਰ ਸਿੰਘ ਸਰਹਾਲੀ ਸਾਹਿਬ ਸੈਕਟਰੀ ਦੀ ਪੋਸਟ ਤੇ, ਸੋਨੂ ਮੱਕੜ ਜੀ ਸਾਡੇ ਖੜ ਰਹੇ ਨੇ ਪ੍ਰੋਪਗੈਂਡਾ ਸੈਕਟਰੀ ਦੀ ਪੋਸਟ ਤੇ, ਤੇ ਰੋਹਿਤ ਰਹੇਜਾ ਜੀ ਲੜ ਰਹੇ ਨੇ ਸਾਡੇ ਫਾਈਨਾਂਸ ਤੇ, ਤੇ ਸਾਡੇ ਵਲੈਤੀ ਰਾਮ ਜੀ ਜੁਆਇੰਟ ਸੈਕਟਰੀ ਦੀ ਪੋਸਟ ਤੇ।
ਜੀ ਜੀ ਹਾਂਜੀ
ਇਹ ਸਾਡੀ ਪੂਰੀ ਟੀਮ ਹੈ ਜੀ। ਤੇ ਏਜੰਡਾ ਟੀਮ ਦਾ ਦੇਖੋ ਬੜਾ ਸਪਸ਼ਟ ਹੈ, ਕਾਮਨ ਹੈ, ਗਰੋਥ ਆਫ ਬਾਈਸਾਈਕਲ ਇੰਡਸਟਰੀ ਔਰ ਜਿਹੜੀਆਂ ਮੁਸ਼ਕਲਾਂ ਤੇ ਜਿਹੜੀ ਸਾਡੀ ਸਮਾਲ ਸਕੇਲ ਤੇ ਮਾਈਕਰੋ ਇੰਡਸਟਰੀ ਜੂਝ ਰਹੀ ਹੈ, ਉਹਨੂੰ ਉਸ ਤੋਂ ਬਾਹਰ ਕੱਢਣਾ ਔਰ ਕਿਸੇ ਵੀ ਤਰੀਕੇ ਦੀ ਇੰਡਸਟਰੀ ਨੂੰ ਜੋ ਵੀ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਨੂੰ ਅਸੀਂ 100% ਸੋਲਵ ਕਰਾਂਗੇ ਔਰ ਆਪਣੇ ਜੋ ਏਜੰਡਾ ਨੇ ਉਹ ਪੂਰੇ ਕੱਲ੍ਹ ਮੈਨੀਫੈਸਟੋ ਤੁਹਾਨੂੰ ਦਿੱਤਾ ਜਾਏ।
ਸਰ, ਇਹ ਸਾਰੀ ਟੀਮ ਤੁਸੀਂ ਜਿਹੜੀ ਕੀਤੀ ਹੈ, ਇਹਨਾਂ ਦੀ ਕੀ ਪ੍ਰਾਪਤੀਆਂ ਜਿਹੜੀ ਟੀਮ ਬਣੀ ਹੈ?
ਕੀ ਪ੍ਰਾਪਤੀ ਮਤਲਬ?
ਇਹਨਾਂ ਦੀ ਪ੍ਰਾਪਤੀਆਂ ਪਿਛਲੀਆਂ ਕੀ ਆ, ਕੀ ਕੰਮ ਕੀਤਾ ਇਹਨਾਂ ਨੇ, ਜਿਹੜੇ ਤੁਸੀਂ ਹੁਣ ਦੁਬਾਰਾ ਟੀਮ ਬਣਾਈ ਆ, ਇਹ ਕੀ ਕਰੂਗੀ?
ਦੇਖੋ, ਇਹ ਯੂਨਾਈਟਿਡ ਟੀਮ ਹੈ, ਇਹ ਸਾਰੀ ਇੰਡਸਟਰੀ ਦੀ ਟੀਮ ਹੈ, ਸਾਰੇ ਇੰਡਸਟਰੀਸਟ ਨੇ।
ਹੂੰ
ਇਹਨਾਂ ਸਾਰਿਆਂ ਨੇ ਆਪਣੀ ਆਪਣੀ ਫੀਲਡ ਦੇ ਵਿੱਚ ਆ ਕੇ ਬਹੁਤ ਅੱਛੀਆਂ ਉਪਲਬਧੀਆਂ ਕੀਤੀਆਂ ਨੇ। ਜੇ ਅਸੀਂ ਸਰਹਾਲੀ ਸਾਹਿਬ ਵੱਲ ਦੇਖੀਏ ਤਾਂ ਇਹਨਾਂ ਨੇ ਚਾਰ ਤਿੰਨ ਟੈਨਿਓਰਸ ਰੈਗੂਲਰ ਇਸ ਅਹੁਦੇ 'ਤੇ ਰਹੇ ਨੇ, ਮੇਰੇ ਸੌਰੀ ਟੂ ਸੇ ਚਾਰ ਟੈਨਿਓਰਸ। ਤੇ ਤੁਸੀਂ ਇਹ ਦੇਖੋ, ਇਹ ਲੋਕਾਂ ਦੀ ਜਿਹੜੀ ਆਵਾਜ਼ ਹੈ, ਇਹ ਕੋਈ ਇੱਦਾਂ ਨਹੀਂ ਹੁੰਦੀ ਵੀ ਕਿਸੇ ਨੂੰ ਚਾਰ ਵਾਰੀ ਸਿੱਧਾ ਬਣਾ ਕੇ ਲੈ ਕੇ ਆਇਆ ਹੁਣ।
ਹੂੰ ਹੂੰ
ਇਹਨਾਂ ਨੇ ਪੋਲਿਊਸ਼ਨ ਦੇ ਕੰਮ, ਇਹਨਾਂ ਨੇ ਮਿਕਸ ਲੈਂਡ ਦੇ ਕੰਮ ਬਹੁਤ ਅੱਛੇ ਤਰੀਕੇ ਨਿਭਾਏ ਨੇ।
ਹੂੰ
ਸਤਨਾਮ ਸਿੰਘ ਜੀ ਮੱਕੜ ਨੇ, ਇਹ ਵੀ ਬਹੁਤ ਦੇਰ ਤੋਂ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ।
ਹੂੰ
ਇਹਨਾਂ ਨੇ ਜਿੰਨੇ ਵੀ ਆਪਣਾ ਕਾਰਪੋਰੇਸ਼ਨ ਦੇ ਕੰਮ, GST ਦੇ ਕੰਮ ਔਰ ਇਸ ਤੋਂ ਇਲਾਵਾ ਕੁਝ ਵੀ ਜਿਹੜੀਆਂ ਮੁਸ਼ਕਲਾਤਾਂ ਆਉਂਦੀਆਂ ਨੇ ਇੰਡਸਟਰੀ ਦੀਆਂ, ਪੂਰੀਆਂ ਇਹਨਾਂ ਨੇ ਨਿਭਾਈਆਂ ਨੇ। ਤੇ ਬਾਕੀ ਜਿਹੜੇ ਚਿਹਰੇ ਨੇ, ਉਹ ਕੋਈ ਇਹ ਨਹੀਂ ਹੈ ਕਿ ਵੀ ਸਾਨੂੰ ਕੰਮ ਨਹੀਂ ਕਰਨਾ ਆਉਂਦਾ। ਅਸੀਂ ਵੀ ਇੰਡਸਟਰੀ ਸੇਵਾ ਕਰਦੇ ਰਹੇ ਹਾਂ। ਮੈਂ ਪਹਿਲੇ ਸੈਕਟਰੀ ਰਿਹਾ ਵਾਂ ਤੇ ਉਸ ਟਾਈਮ ਤੁਸੀਂ ਦੇਖਿਆ ਹੀ ਹੈ, ਕਰੋਨਾ ਦਾ ਇੱਕ ਬਹੁਤ ਵੱਡਾ ਇੱਕ ਮਹਾਂਮਾਰੀ ਆਈ ਸੀ, ਉਦੋਂ ਅਸੀਂ ਇੱਦਾਂ ਦੇ ਕੈਂਪਸ ਲਗਾ ਕੇ ਦਿਖਾਏ ਸੀਗੇ ਵੀ ਜਿਨ੍ਹਾਂ ਦਾ ਨਾਮ ਲੁਧਿਆਣਾ ਕੀ ਹਿੰਦੁਸਤਾਨ ਦੇ ਵਿੱਚ ਵੀ ਆਇਆ ਸੀ।
ਨਹੀਂ, ਐਸੋਸੀਏਸ਼ਨ 'ਚ ਹੁਣ ਵੱਡਾ ਬਦਲਾਅ ਆਊਗਾ?
ਦੇਖੋ, 101% ਦੱਸ ਰਿਹਾ ਤੁਹਾਨੂੰ, ਡਿਵੈਲਪਮੈਂਟ ਦਾ ਇੰਪੈਕਟ ਤੁਹਾਡੇ ਸਾਹਮਣੇ ਤੁਹਾਨੂੰ ਪਹਿਲੇ ਦਿਨ ਤੋਂ ਹੀ ਦੇਖਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਦੋਂ ਅਸੀਂ ਸਾਰੇ ਰਲ ਕੇ ਕੰਮ ਕਰਾਂਗੇ, ਇਕਜੁੱਟ ਹੋ ਕੇ, ਇੱਕ ਇਕੱਲਾ ਬੰਦਾ ਕੰਮ ਨਹੀਂ ਕਰੇਗਾ, ਅੱਠੇ ਬੰਦੇ ਇੱਕ ਟੀਮ ਬਣ ਕੇ ਕੰਮ ਕਰਨਗੇ, ਤਾਂ ਡਿਵੈਲਪਮੈਂਟ ਨੂੰ ਰੋਕ ਨਹੀਂ ਸਕਦੇ।
ਸਰ, ਜੇ ਤੁਹਾਨੂੰ ਮੌਕਾ ਮਿਲਦਾ ਵਾ, ਪਹਿਲਾਂ ਹੁਣ ਮੌਕਾ ਮਿਲਦਾ, ਪਹਿਲ ਦੇ ਆਧਾਰ 'ਤੇ ਕਿਹੜਾ ਕੰਮ ਕਰਨਾ ਚਾਹੋਗੇ ਤੁਸੀਂ?
ਮੈਂ ਤੁਹਾਨੂੰ ਪਹਿਲੇ ਕਿਹਾ, ਸਭ ਤੋਂ ਪਹਿਲੇ ਸਾਡੇ ਸਭ ਤੋਂ ਪਹਿਲੇ ਕੰਮਾਂ ਦੇ ਵਿੱਚੋਂ ਜਿਹੜੇ ਨੇ ਉਹ ਏਜੰਡਿਆਂ ਦੀ ਲਿਸਟ ਅਸੀਂ ਬਣਾਈ ਹੋਈ ਹੈ। ਅਸੀਂ ਮਿਕਸ ਲੈਂਡ ਦਾ ਕੰਮ ਸਭ ਤੋਂ ਪਹਿਲੇ ਪਕੜਾਂਗੇ। ਅਸੀਂ ਮਿਕਸ ਲੈਂਡ ਦੀ ਜਿਹੜੀ ਕੋਈ ਬਰਨਿੰਗ ਇਸ਼ੂ ਹੈ, ਇਹ ਸਰਕਾਰ ਨੂੰ ਜਾ ਕੇ ਇੱਕ ਰਿਕੁਐਸਟ ਕਰਕੇ ਔਰ ਆਪਣੀ ਇੱਕ ਅੱਛੀ ਕਮੇਟੀ ਬਣਾ ਕੇ ਉਹਨਾਂ ਨੂੰ ਜਾ ਕੇ ਦਿਆਂਗੇ ਵੀ ਸਾਨੂੰ ਇਹਦਾ ਪਰਮਾਨੈਂਟ ਸੋਲੂਸ਼ਨ ਦਿਓ। ਇਸ ਤੋਂ ਇਲਾਵਾ ਵੀ
ਸਰ, ਇੱਕ ਸਵਾਲ ਹੈ ਕਿ ਪਿਛਲੀ ਜਿਹੜੇ ਜਿਵੇਂ ਦੇਖਿਆ ਲਗਾਤਾਰ ਜਿੰਨਾ ਟਾਈਮ ਨਿਕਲਿਆ, ਯੂਨਾਈਟਿਡ ਸਾਈਕਲ ਦੇ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨੇ ਕੁ ਕੰਮ ਹੋ ਚੁੱਕਿਆ ਹੁਣ ਤੱਕ, ਕਿੰਨਾ ਕੁ ਪੈਂਡਿੰਗ ਪਿਆ, ਕੀ ਕੰਮ ਹੋਇਆ ਲੋਕਾਂ ਦੇ, ਕੀ ਫੈਕਟਰੀਆਂ ਵਾਲਿਆਂ ਦੇ ਕੰਮ ਹੋਏ?
ਤੁਹਾਡੇ ਸਾਹਮਣੇ ਹੀ ਹੈ, ਪਿਛਲੇ 4 ਸਾਲਾਂ ਝਗੜਿਆਂ ਤੋਂ ਸਿਵਾ ਤਾਂ ਕੁਛ ਖਾਸ ਹੋਇਆ ਨਹੀਂ ਮੇਰੇ ਹਿਸਾਬ ਨਾਲ।
ਹੂੰ।
ਤੇ ਅਸੀਂ ਜਦ ਤੱਕ ਤੁਹਾਨੂੰ ਪਹਿਲੇ ਕਿਹਾ, ਜਦੋਂ ਅਸੀਂ ਇਕੱਠੇ ਹੋ ਕੇ ਚੱਲਾਂਗੇ, ਉਸ ਤੋਂ ਬਾਅਦ ਹੀ ਡਿਵੈਲਪਮੈਂਟ ਔਰ ਲੋਕਾਂ ਦੇ ਕੰਮ ਹੋਣਗੇ।
ਹੂੰ।
ਸਾਡਾ ਏਜੰਡਾ ਹੀ ਇਹ ਹੈ।
ਠੀਕ।
ਸਰ, ਪ੍ਰੋਬਲਮ ਇੱਥੇ ਆ ਰਹੀ ਕਿ ਤੁਸੀਂ ਕਹਿ ਰਹੇ ਹੋ 4 ਸਾਲ ਦਾ।
ਨਾਲ ਲੈ ਕੇ ਸਭ ਨੂੰ ਚੱਲਾਂਗੇ। ਸਾਨੂੰ ਇਕੱਲਿਆਂ ਲਈ ਚੱਲਣ ਦੀ ਆਦਤ ਨਹੀਂ ਹੈ। ਅਸੀਂ ਗਰੁੱਪਿਜ਼ਮ 'ਚ ਵੀ ਬਲੀਵ ਨਹੀਂ ਕਰਦੇ। ਸਾਨੂੰ ਸਿਰਫ ਆਦਤ ਇੱਕੋ ਹੀ ਹੈ ਔਰ ਸ਼ੌਂਕ ਇੱਕੋ ਹੀ ਹੈ, ਸੇਵਾ ਕਰਨੀ ਇੰਡਸਟਰੀ ਦੀ ਔਰ ਸੱਚੇ ਦਿਲੋਂ, ਔਰ ਆਪਣੇ ਕਿਸੇ ਸੈਲਫ ਇੰਟਰਸਟ ਦੇ ਪਿੱਛੇ ਨਹੀਂ ਕਰਨੀ।
ਹੁਣ ਕੀ ਲੱਗਦਾ ਕਿ ਅੱਛਾ ਬਣੇਗਾ ਜੇ ਤੁਹਾਡੇ ਵੱਲੋਂ ਆਉਂਦੇ ਆ?
ਦੇਖੋ, ਇਹਦਾ ਅਸੀਂ ਤਾਂ ਆਪਣੇ ਜਿਹੜੇ ਮੈਨੀਫੈਸਟੋ ਨੇ ਮੈਂਬਰ ਸਾਹਿਬਾਨ ਦੇ ਅੱਗੇ ਪੇਸ਼ ਕਰਤੇ ਨੇ।
ਜੀ।
ਮੈਂਬਰ ਸਾਹਿਬਾਨ ਦਾ ਜੇ ਪੂਰਾ ਸਾਡੇ ਤੇ ਸਹਿਯੋਗ ਹੋਏਗਾ, ਸਾਨੂੰ ਆਸ਼ੀਰਵਾਦ ਮਿਲੇਗਾ, ਤਾਂ ਅਸੀਂ ਇਹ 101% ਤੁਹਾਨੂੰ ਭਰੋਸਾ ਦਿੰਦੇ ਹਾਂ ਬਈ ਅਸੀਂ ਇਹ ਇੰਡਸਟਰੀ ਦੀ ਜੋ ਵੀ ਚੀਜ਼ਾਂ ਪੈਂਡਿੰਗ ਪਈਆਂ ਨੇ, ਅਸੀਂ ਆਪਣੇ ਟਾਈਮ ਦੇ ਵਿੱਚ 2 ਸਾਲ ਦੀ ਜਿਹੜੀ ਡਿਊਰੇਸ਼ਨ ਪੂਰੀ ਕਰਕੇ ਦਿਆਂਗੇ।
ਲੱਕੀ ਜੀ, ਲੱਕੀ, ਜਿਹੜਾ ਪਤਾ ਲੱਗਿਆ ਕਿ ਪਿੱਛੇ ਵੀ ਜਿਹੜੀ ਜਿਵੇਂ ਇਲੈਕਸ਼ਨ ਹੋਏ, ਚਾਵਲਾ ਜੀ ਜਿੱਤੇ, ਤੇ ਤੁਸੀਂ ਕੰਮ ਕਰਾਉਂਦੇ ਰਹੇ ਹੋ ਮਗਰ।
ਮੈਨੂੰ ਵਡਿਆਈ ਲੈਣ ਦਾ ਕੋਈ ਸ਼ੌਂਕ ਨਹੀਂ ਹੈ ਜੀ।
ਹੂੰ।
ਮੈਂ ਉਹਨਾਂ ਲੀਡਰਾਂ ਦੇ ਵਿੱਚੋਂ ਬਿਲਕੁਲ ਨਹੀਂ ਹੈਗਾ ਜਿਹੜੇ ਕੰਮ ਕਰਾ ਕੇ ਦੱਸਣ ਜੀ ਮੈਂ ਇਹ ਕੀਤਾ।
ਨਹੀਂ, ਇਹ ਗੱਲ ਸਹੀ ਹੈ ਕਿ ਗਲਤ ਹੈ? ਇਹ ਦੱਸੋ, ਸਹੀ ਹੈ ਕਿ ਗਲਤ ਹੈ?
ਮੈਂ ਕੋਈ ਇੱਦਾਂ ਦੇ ਪਰਸਨਲੀ ਗੱਲਾਂ ਮੇਰੇ ਖਿਆਲ ਅੱਜ ਆਪਾਂ ਨਾ ਕਰੀਏ। ਅਸੀਂ ਜਿੱਤਣ ਤੋਂ ਬਾਅਦ ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਵੀ ਕੰਮ ਕਿੱਦਾਂ ਹੁੰਦੇ ਨੇ। ਹਾਂਜੀ, ਉਹਨਾਂ ਦਿਨਾਂ ਦੇ ਵਿੱਚ ਮੈਂ ਬਿਲਕੁਲ ਨਾਲ ਜਾ ਕੇ ਉਹਨਾਂ ਦੇ ਨਾਲ ਖੜ੍ਹ ਕੇ ਕਾਫੀ ਤਰੀਕੇ ਨਾਲ ਅਸੀਂ ਕੰਮ ਕੀਤੇ ਨੇ। ਮੈਂ ਉਹਦੇ ਤੋਂ ਝਿਜਕਦਾ ਨਹੀਂ ਹਾਂ ਕਹਿ ਕੇ, ਬਟ ਸਾਨੂੰ ਵਡਿਆਈ ਲੈਣ ਦਾ ਸ਼ੌਂਕ ਨਹੀਂ ਹੈ ਜੀ। ਅਸੀਂ ਲੋਕਾਂ ਦੀ ਸੇਵਾ ਕਰਨ ਲਈ ਆਏ ਹਾਂ। ਸਾਨੂੰ ਸੇਵਾ ਦਾ ਮੌਕਾ ਜੇ ਪਬਲਿਕ ਨੇ ਦਿੱਤਾ, ਸਾਡੇ ਮੈਂਬਰ ਸਾਹਿਬਾਂ ਨੇ ਦਿੱਤਾ, ਤਾਂ ਅਸੀਂ ਸਭ ਦੇ ਕੰਮ ਸਭ ਤੋਂ ਪਹਿਲੇ ਕਰਿਆ ਕਰਾਂਗੇ। 24 ਘੰਟੇ ਸਭ ਲਈ ਖੜ੍ਹੇ ਹਾਂ। ਹੈਲਪਲਾਈਨ ਡੈਸਕ ਬਣਨਗੇ, ਸਾਡੇ ਨੰਬਰ ਹਮੇਸ਼ਾ ਸਭ ਲਈ ਕੋਲ ਹੋਣਗੇ ਔਰ 24 ਘੰਟੇ ਅਸੀਂ ਸਾਰਿਆਂ ਲਈ ਕੰਮ ਕਰਕੇ ਕਰਕੇ ਦਿਖਾਇਆ ਕਰਾਂਗੇ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।